ਹਾਲੇ ਥੋੜੇ ਦਿਨ ਹੋਏ ਨੇ ਇਹਨੂੰ ਆਈ ਨੂੰ, ਘਰ ਦਾ ਸਾਰਾ ਕੰਮ ਕਿੰਨੇ ਸੋਹਣੇ ਤਰੀਕੇ ਨਾਲ ਸੰਭਾਲ ਲਿਆ ਨੇ। ਸੁਭਾਅ ਦੀ ਵੀ ਠੀਕ ਹੈ ਵਿਚਾਰੀ, ਸਾਰਾ ਦਿਨ ਕੰਮ ਹੀ ਕਰੀ ਜਾਂਦੀ ਹੈ। ਬੇਬੇ ਦੇ ਵੀ ਮਰੀ ਤੋਂ ਕੱਪੜੇ ਮੈਂ ਸਾਰੇ ਕਿਸੇ ਨੂੰ ਦੇ ਤੇ, ਨਹੀਂ ਵਿਚਾਰੀ ਦੇ ਹੁਣ ਕੰਮ ਆ ਜਾਂਦੇ ਤੇ। ਪਰਸੋਂ ਦਾ ਇੱਕੇ ਸੂਟ ਪਾਈ ਫਿਰਦੀ ਹੈ।
ਆ ਜਾਓ ਸਰਦਾਰ ਜੀ, ਉਰੇ ਕਾਹਤੋਂ ਖੜ ਗਏ?
ਉਹ ਤੈਨੂੰ ਕਿੰਨੀ ਵਾਰ ਕਿਹਾ ਵੀ ਤੂੰ ਦਮ ਲੈ ਲਿਆ ਕਰ, ਕੰਮ ਨਾ ਕਰਿਆ ਕਰ, ਮੈਂ ਆਪੇ ਕਰ ਲੂੰ ਕੰਮ ਤਾਂ।
ਕੂੜਾ ਖਿੰਡਿਆ ਪਿਆ ਤੀਗਾ ਸਰਦਾਰ ਜੀ ਵਿਹੜੇ 'ਚ, ਮੈਂ ਸੋਚਿਆ ਝਾੜੂ ਲਾ ਦਾਂ, ਇਕੱਠਾ ਕਰਦਾ ਕੂੜੇ ਨੂੰ।
ਉਹ ਮੈਂ ਆਪੇ ਕਰ ਲੈਂਦਾ ਕੰਮ, ਤੈਨੂੰ ਕੰਮ ਵਾਸਤੇ ਥੋੜੀ ਰੱਖਿਆ, ਤੂੰ ਦਮ ਲੈ ਲਿਆ ਕਰ।
ਸਰਦਾਰ ਜੀ, ਜੇ ਮੈਂ ਕੋਈ ਕੰਮ ਕਰ ਦੂੰ, ਮੇਰਾ ਕਿਹੜਾ ਕੁਛ ਘਟਦਾ ਹੈ? ਦੋ ਟਾਈਮ ਦੀ ਰੋਟੀ ਤੇ ਸਿਰ ਢੱਕਣ ਨੂੰ ਛੱਤ ਤਾਂ ਦਿੱਤੀ ਹੈ ਤੁਸੀਂ ਨੇ ਮੈਨੂੰ।
ਉਹ ਤੂੰ ਬਾਹਲਾ ਨਾ ਸੋਚਿਆ ਕਰ, ਕੁਛ ਜ਼ਿਆਦਾ ਹੀ ਸੋਚਣ ਲੱਗ ਗਈ ਤੂੰ। ਨਾਲੇ ਮੈਂ ਕੌਣ ਆ ਤੈਨੂੰ ਕੁਛ ਦੇਣ ਵਾਲਾ? ਦੇਣ ਵਾਲਾ ਤਾਂ ਉਹ ਆਪ ਪਰਮਾਤਮਾ ਹੈ।
ਰੱਬ ਵੀ ਤਾਂ ਇਨਸਾਨਾਂ ਵਿੱਚ ਵੱਸਦਾ ਸਰਦਾਰ ਜੀ।
ਉਹ ਚੱਲ ਛੱਡ, ਇਹ ਦੱਸ ਕੁਛ ਖਾਧਾ ਪੀਤਾ ਜਾਂ ਨਹੀਂ? ਕਈ ਕੰਮ ਕਰਨ ਲੱਗ ਰਹੀ ਐ।
ਸਰਦਾਰ ਜੀ, ਮੈਂ ਫੇਰ ਖਾ ਲੂੰ ਰੋਟੀ ਤਾਂ।
ਉਹ ਕੰਮ ਬਾਅਦ ਚ, ਪਹਿਲਾਂ ਰੋਟੀ ਖਾ ਜਾ ਕੇ ਚੱਲ ਤੂੰ।
ਸਰਦਾਰ ਜੀ, ਪਹਿਲਾਂ ਤੁਸੀਂ ਖਾ ਲਓ।
ਮੈਨੂੰ ਹਾਲੇ ਭੁੱਖ ਨਹੀਂ, ਜਾਂ ਤੂੰ ਖਾ ਲੈਂਦੀ।
ਸਰਦਾਰ ਜੀ, ਕੰਮ ਪਏ ਨੇਗੇ।
ਉਹ ਕੰਮ ਬਾਅਦ ਚ ਕਰ ਲਈ, ਜਾ ਪਹਿਲਾਂ ਰੋਟੀ ਖਾ ਕੇ ਆ, ਚੱਲ।
ਰੱਬਾ, ਤੇਰੀ ਧਰਤੀ ਇਹ ਲੋਕਾਂ ਦੇ ਆਸਰੇ ਖੜੀ ਆ, ਨੀ ਕਿੱਦਣ ਦੀ ਖਤਮ ਹੋ ਜਾਂਦੀ। ਜਿੱਦੇ ਇਹ ਜਿਹੇ ਲੋਕ ਤੇਰੀ ਧਰਤੀ ਤੋਂ ਖਤਮ ਹੋ ਗਏ ਮਾਲਕਾ, ਉਦਣ ਇਹ ਧਰਤੀ ਵੀ ਖਤਮ ਹੋ ਜੂ, ਉਦਣ ਇਹ ਧਰਤੀ ਵੀ ਖਤਮ ਹੋ ਜੂ ਮਾਲਕਾ। ਇਸ ਬੰਦੇ ਚੋਂ ਤੇਰਾ ਰੂਪ ਦਿਖਦਾ ਮਾਲਕਾ। ਮੈਨੂੰ ਲੱਗਦਾ ਸੀ ਤੇਰੇ ਬੰਦੇ ਇਸ ਧਰਤੀ ਤੋਂ ਖਤਮ ਹੋ ਗਏ, ਪਰ ਹੁਣ ਲੱਗਦਾ ਹੈਗੇ ਨੇ, ਪਰ ਟਾਵੇਂ ਟਾਵੇਂ ਨੇ।
ਨੀ ਆ ਕੀ ਸ਼ਰਮ ਤਾਰੀ ਛੱਜੂ ਨੇ, ਮੇਰਾ ਸਾਲਾ ਘਰੋਂ ਨਿਕਲਣਾ ਦੁੱਭਰ ਕਰ ਰੱਖਿਆ ਲੋਕਾਂ ਨੇ। ਕਹਿੰਦੇ ਤੇਰਾ ਸਾਲਾ ਮੰਗਤੀ ਬਿਠਾਈ ਬੈਠਾ ਘਰੇ।
ਮੰਗਤੀ?
ਹਾਂ।
ਤੈਨੂੰ ਕੌਣ ਕਹਿੰਦਾ ਹੈ?
ਉਹ ਸਾਰੇ ਪਿੰਡ 'ਚ ਤਾਂ ਰੌਲਾ ਪੈ ਰਿਹਾ। ਨੀ ਕੰਜਰਪਣਾ ਛੁਪਦਾ ਹੁੰਦਾ ਕਿਤੇ? ਲੋਕ ਸਿਰ ਜੋੜ ਜੋੜ ਕੇ ਗੱਲਾਂ ਕਰਦੇ ਨੇ।
ਇਹ ਕੀ ਕਰਿਆ ਛੱਜੂ ਨੇ?
ਉਹ ਤੈਨੂੰ ਕਿਹਾ ਜ਼ਮੀਨ ਬਣਾ ਲੈ, ਪਰ ਤੂੰ ਨਹੀਂ ਮੰਨੀ। ਉਹ ਬਿਠਾ ਲਈ ਘਰੇ ਮੰਗਤੀ ਲਿਆ ਕੇ, ਨੱਕ ਵਢਾਤਾ ਕੰਜਰ ਨੇ।
ਵੇ ਜਨਾਨੀ ਲਿਆਉਣੀ ਤੀ, ਕੋਈ ਢੰਗ ਦੀ ਲਿਆਉਂਦਾ, ਮੰਗਤੀ ਸ਼ਰਮ ਦੀ ਘੱਟ ਐ।
ਉਹ ਐਂ ਪਤਾ ਲੱਗਦਾ ਹੁੰਦਾ ਖਾਨਦਾਨੀਆਂ ਦਾ। ਮੇਰਾ ਬਾਪੂ ਕਹਿੰਦਾ ਹੁੰਦਾ ਸੀ ਵੀ ਤੇਰੇ ਸਹੁਰੇ ਸਿਰੇ ਦੇ ਕੰਜਰ ਨੇ।
ਵੇ ਆਹੀ ਕੁਛ ਸੁਣਨਾ ਬਾਕੀ ਤੀ, ਛੱਜੂ ਨਾਮ ਐ ਤੇਰਾ, ਕੱਖ ਨਾ ਰਹੇ।
ਤੂੰ ਮਰ ਕੇ ਨਾ ਗਿਆ ਸੱਜੂਆ, ਤੇਰੇ ਕਰਕੇ ਤੇਰੀ ਭੈਣ ਨੂੰ ਕੀ ਕੁਝ ਸੁਣਨਾ ਪਿਆ।
ਉਹ ਮੈਨੂੰ ਪਹਿਲਾਂ ਹੀ ਪਤਾ ਸੀ ਵੀ ਇਸ ਕੰਜਰ ਨੇ ਕੋਈ ਚੰਨ ਜ਼ਰੂਰ ਚਾੜਨਾ ਹੈ। ਗੱਲ ਸੁਣ ਮੇਰੀ, ਛੱਜੂ ਨਾਲ ਸਾਰੇ ਨੱਚ ਤੋੜਨੇ ਪੈਣਗੇ। ਆਪਣੇ ਹਿੱਸੇ ਦੀ ਜ਼ਮੀਨ ਮੰਗਤੀ ਦੀ ਨਹੀਂ ਹੋਣ ਦੇਣੀ।
ਆਪਾਂ ਗੱਲ ਕਰਦੇ ਹਾਂ ਸੱਜੂ ਨਾਲ ਚੱਲ ਕੇ। ਕੰਜਰ ਨੇ ਜਮੀ ਸ਼ਰਮ ਲਾ ਲਈ, ਹੁਣ ਮੰਗਣ ਖਾਣ ਵਾਲੀਆਂ ਵੀ ਸਰਦਾਰਾਂ ਦੀ ਨੂੰਹਾਂ ਹੋਣਗੀਆਂ।
ਉਹ ਤੂੰ ਤਿਆਰ ਹੋ, ਚੱਲ ਆਪਾਂ ਚੱਲ ਕੇ ਆਉਂਦੇ ਆ।
ਚੱਲ ਠੀਕ ਹੈ ਫਿਰ, ਹੁੰਨੀ ਆ ਮੈਂ ਤਿਆਰ।
ਚੱਲ ਛੇਤੀ ਹੋ ਜਾ ਕਰਾਂ।
ਠੀਕ ਆ।
ਸਰਦਾਰ ਜੀ, ਨਹਾ ਲਾਂਦੇ, ਮੈਂ ਪਾਣੀ ਪਾ ਦਣੀ ਆ ਨਹਾਉਣ ਨੂੰ।
ਉਹ ਪਹਿਲਾਂ ਮੈਨੂੰ ਖੇਤ ਕੰਮ ਹੈ, ਉਹ ਕਰਕੇ ਆਉਣਾ, ਆ ਕੇ ਨਹਾ ਲਊਗਾ।
ਫਿਰ ਰੋਟੀ ਖਾ ਲਓ।
ਨਾ, ਮੈਨੂੰ ਹਾਲੇ ਭੁੱਖ ਨਹੀਂ, ਰੋਟੀ ਵੀ ਮੈਂ ਆ ਕੇ ਹੀ ਖਾਊਂਗਾ।
ਚਲੋ ਠੀਕ ਆ, ਮੈਂ ਵੀ ਕੰਮ ਕਰਦਾ ਨਹੀਂ ਜਿਹੜੇ ਕੰਮ ਪਏ ਨੇ।
ਉਹ ਤੂੰ ਕੰਮ ਨਾ ਇੰਨਾ ਕਰਿਆ ਕਰ, 10 ਮਿੰਟ ਦਮ ਵੀ ਲੈ ਲਿਆ ਕਰ, ਮੈਂ ਆਪੇ ਕਰ ਲੂੰ ਕੰਮ ਤਾਂ ਆ ਕੇ।
ਚਲੋ ਠੀਕ ਆ ਸਰਦਾਰ ਜੀ।
ਲਾ ਦੇਖ ਲੈ ਮਹਾਰਾਣੀ ਕਿਵੇਂ ਪਈ ਆ ਲੰਮੀਆਂ ਤਾਣੀ, ਜਿਵੇਂ ਇਹਦੇ ਖਸਮ ਦਾ ਘਰ ਹੋਵੇ।
ਉਹ ਮੈਨੂੰ ਤਾਂ ਇਹਨੂੰ ਦੇਖ ਦੇਖ ਕੇ ਗੁੱਸਾ ਚੜੀ ਜਾਂਦਾ।
ਖੜੀ ਹੋ ਨੀ।
ਹਾਂਜੀ, ਤੁਸੀਂ ਕੌਣ ਆ?
ਘਰ ਦੀ ਮਾਲਕਣ ਨੂੰ ਪੁੱਛਦੀ ਆ ਕੌਣ ਆ? ਕਿੱਥੇ ਆ ਸੱਜੂ? ਬੇ ਸੱਜੂ!
ਉਹ ਤਾਂ ਖੇਤ ਗਏ ਨੇ ਜੀ, ਪਰ ਤੁਸੀਂ ਦੱਸਿਆ ਨਹੀਂ ਤੁਸੀਂ ਕੌਣ ਆ?
ਉਹ ਛੱਜੂ ਦੀ ਭੈਣ ਐ ਇਹ।
ਕੀ ਗੱਲ, ਤੇਰੇ ਖਸਮ ਨੇ ਦੱਸਿਆ ਨਹੀਂ ਵੀ ਉਹਦੇ ਇੱਕ ਭੈਣ ਵੀ ਐ?
ਉਹ ਤਾਂ ਜੀ।
ਨਹੀਂ ਚੁੱਪਾ, ਜਵਾਨ ਲੜਾਉਣੀ ਐ।
ਉਹ ਜਵਾਨ ਲੜਾਉਣ ਨੂੰ ਇਹਨੂੰ ਕਿਹੜਾ ਸ਼ਰਮ ਹੈ, ਜਿਹੜੀ ਊਂ ਸ਼ਰਮ ਨਾ ਆਈ ਇਹਨੂੰ।
ਕਿੱਥੇ ਸ਼ਰਮ ਲਾਹੀ ਐ ਕੰਜਰ ਨੇ। ਆ ਲੈਣ ਦੇ ਸੱਜੂ ਨੂੰ, ਹੁਣ ਮੰਗਤੀਆਂ ਬਿਠਾਊ ਘਰੇ ਇਹ। ਨਹੀਂ ਤੂੰ ਨਹੀਂ ਸੁੰਨਾ ਜਿਹਾ ਘਰ ਦੇਖ ਕੇ ਆ ਬੜੀ, ਮਿਲ ਗਿਆ ਘਰ ਤੈਨੂੰ ਖਾਣ ਨੂੰ।
ਉਹ ਇਹਨਾਂ ਲੋਕਾਂ ਨੂੰ ਕੀ ਸ਼ਰਮ ਹੈ, ਵੈਸੇ ਦਾ ਲੱਗਣਾ ਚਾਹੀਦਾ ਹੈ।
ਆ ਤਾਂ ਮੈਂ ਵਧੀਆ ਕਰਿਆ ਜਿਹੜਾ ਮੈਂ ਸ਼ਹਿਰੋਂ ਜਾ ਕੇ ਉਹਦੇ ਵਾਸਤੇ ਕੱਪੜੇ ਲੈ ਆਇਆ। ਵਿਚਾਰੀ ਕੋਲੇ ਪਾਉਣ ਨੂੰ ਨਹੀਂ ਸੀ ਸੂਟ ਉਹਦੇ ਕੋਲ। ਖੇਤ ਜਾਂਦੇ ਜਾਂਦੇ ਵਧੀਆ ਉੜ ਗਈ ਵੀ ਮੈਂ ਪਹਿਲਾਂ ਸ਼ਹਿਰ ਜਾ ਆਵਾਂ। ਖੇਤ ਦਾ ਕੰਮ ਤਾਂ ਬਾਅਦ ਵੀ ਹੋ ਜਾਂਦਾ, ਇਹ ਕੰਮ ਬੜਾ ਜ਼ਰੂਰੀ ਸੀ। ਉਹ ਬੱਲੇ ਬੱਲੇ, ਭਾਈ ਗੁੱਡੀ ਆ ਰਹੀ ਹੈ।
ਵੇ ਚੱਲ ਵੇ।
ਉਹ ਕੀ ਗੱਲ ਹੋ ਗਈ, ਐ ਗੁੱਸੇ 'ਚ ਕਾਹਤੋਂ ਹੋਏ ਬੈਠੇ ਹੋ?
ਵੇ ਆ ਕੀ ਲੱਛਣ ਫੜੇ ਨੇ ਸੱਜੂ?
ਕੀ ਹੋ ਗਿਆ ਭਾਈ, ਮੈਂ ਕੋਈ ਗਲਤੀ ਕਰਤੀ?
ਲੈ ਦੱਸ, ਹਲੇ ਇਹਨੂੰ ਦੱਸਣਾ ਪਊ।
ਉਹ ਕੀ ਹੋ ਗਿਆ ਪ੍ਰਾਹੁਣਿਆ?
ਬੇ ਤੈਂ ਤਾਂ ਜਮਾ ਨੱਕ ਵਢਾਤਾ, ਅਸੀਂ ਤਾਂ ਕਿਤੇ ਬਾਹਰ ਨਿਕਲਣ ਜੋਗੇ ਨਹੀਂ ਛੱਡੇ। ਬੇ ਲੋਕ ਮਿਹਣੇ ਮਾਰਦੇ ਨੇ, ਕੱਲ ਇਹਨੂੰ ਕਿਹਾ ਕਿਸੇ ਨੇ, ਛੱਜੂ ਮੰਗਤੀ ਬਿਠਾਈ ਬੈਠਾ ਘਰੇ। ਬੇ ਤੈਨੂੰ ਸ਼ਰਮ ਨਹੀਂ ਆਈ ਨੱਕ ਵਢਾਉਂਦੇ ਨੂੰ?
ਅੱਛਾ ਇਹ ਗੱਲ ਹੈ, ਗੱਲ ਸੁਣਨੀ ਮੇਰੀ ਕੁੜੀਏ, ਆ ਕੀ ਨੱਕ ਨੱਕ ਲਾਈ ਇਹਦਾ ਘੰਟੇ ਦੀ? ਜਦੋਂ ਆਪਣੀ ਮਰਜ਼ੀ ਨਾਲ ਵਿਆਹ ਕਰਾਇਆ ਤੀ ਇਸ ਕੰਜਰ ਨਾਲ, ਉਦੋਂ ਕਿੱਥੇ ਗਿਆ ਤੀ ਤੇਰਾ ਨਕੌੜਾ? ਇਸ ਤੇਰੀ ਗੰਦੀ ਹਰਕਤ ਕਰਕੇ ਭੈਣ ਕਹਿਣ ਨੂੰ ਦਿਲ ਨਹੀਂ ਕਰਦਾ ਅੱਜ ਤੱਕ ਤੈਨੂੰ। ਬੇਬੇ ਬਾਪੂ ਮਰ ਗਏ ਤੇਰੇ ਇਸੇ ਨਕੌੜੇ ਕਰਕੇ, ਹਲੇ ਤੂੰ ਨੱਕ ਵਢਾਉਣ ਦੀਆਂ ਗੱਲਾਂ ਕਰਦੀ ਐ।
ਉਹ ਗੱਲ ਉਹ ਨਹੀਂ ਰਿਸ਼ਤੇਦਾਰਾ।
ਚੁੱਪ ਓਏ, ਦੇਖਿਆ ਤੂੰ ਵੱਡਾ ਖਾਨਦਾਨੀ।
ਦੇਖਿਆ ਕਿਵੇਂ ਗੱਲ ਕਰਦਾ ਹੈ? ਇਹਦੇ ਸਾਲੇ ਦੇ ਸੁਰੇ ਬਦਲ ਗਏ।
ਇਹ ਸਾਰਾ ਕੁਝ ਇਸ ਕੰਜਰੀ ਕਰਕੇ ਹੋਇਆ। ਮੇਰਾ ਭਾਈ ਕਦੇ ਨਹੀਂ ਮੈਨੂੰ ਮਾੜਾ ਬੋਲਿਆ ਸੀ। ਚੱਲ ਨੀ ਨਿਕਲ ਉਰੋਂ, ਹੋ ਖੜੀ, ਚੱਲ ਚੱਲ ਨਿਕਲ ਉਰੋਂ, ਚੱਲ ਨੀ ਨਿਕਲ, ਚੱਲ ਚੱਲ ਉਰੋਂ, ਤੁਰ ਲੈ ਹੁਣ, ਤੁਰਦੀ ਨੀ, ਚੱਲ ਨਿਕਲ ਇੱਥੋਂ, ਚੱਲ ਚੱਲ ਤੁਰ ਹੁਣ, ਚੱਲ ਨਿਕਲ। ਆਹ ਦੇਖ ਲੈ, ਰੰਨ ਵਾਸਤੇ ਸੂਟ ਸਮਿਆ ਕੇ ਲਿਆਇਆ, ਭੈਣ ਨੂੰ ਕਦੇ ਸੂਟ ਨਹੀਂ ਸਰਿਆ। ਆ ਦੇਖ ਲੈ।
ਆ ਦੇਖ ਬਾਈ, ਛੱਜੂ ਨੇ ਘਰੋਂ ਬਾਹਰ ਕੱਢਤੀ ਹਫਤਾ ਵਰਤ ਕੇ।
ਹੋਰ ਬਾਈ, ਮਨ ਭਰ ਗਿਆ ਹੋਣਾ ਉਹਦਾ।
ਉਹ ਚੱਲ ਹੁਣ ਹਫਤਾ ਦੋ ਹਫਤੇ ਸਾਡੇ ਕੋਲੇ ਲਾ ਜਾ।
ਹੋਰ ਰਾਣੀ ਬਣਾ ਕੇ ਰੱਖਾਂਗੇ ਨਾਲੇ।
ਉਹ ਨਾਲੇ ਤੈਨੂੰ ਘਰੋਂ ਨਹੀਂ ਕੱਢਦੇ ਮੁੜ ਕੇ।
ਉਹ ਬਾਈ, ਛੱਜੂ ਤੋਂ ਵਿਛੜਨ ਦਾ ਦੁੱਖ ਹੋ ਰਿਹਾ ਇਹਨੂੰ।
ਉਹ ਐਨੇ ਦਿਨਾਂ 'ਚ ਪਿਆਰ ਗੂੜਾ ਪੈ ਗਿਆ।
ਨਹੀਂ ਆਇਆ, ਚੱਲੀਏ ਘਰੇ।
ਨਹੀਂ ਉਹ ਕਿਹੜਾ ਬਦਾਮ ਖਵਾਉਂਦਾ ਛਿੱਲ ਛਿੱਲ ਕੇ।
ਓਏ, ਛੱਜੂ ਦੀ ਲਾਡਲੀ ਐ ਇਹ।
ਉਹ ਨਜ਼ਾਰੇ ਲੈ ਗਿਆ ਕੰਜਰ ਦਾ, ਇੱਕ ਹਫਤਾ ਰੱਖੀਏ ਪੂਰਾ ਘਰੇ।
ਇਹ ਐ ਕਾਹਤੋਂ ਆਉਂਦੀ ਐ ਤੁਰੀ? ਰੋਂਦੀ ਆਉਂਦੀ ਐ। ਚੱਲ ਪੁੱਛਦਾ ਜਾ ਕੇ। ਨੀ ਰੋਕਾ, ਕੀ ਹੋ ਗਿਆ? ਤੂੰ ਘਰੋਂ ਕਾਹਤੋਂ ਆ ਗਈ?
ਸਰਦਾਰ ਜੀ, ਜਿੰਨੇ ਦਿਨ ਤੁਸੀਂ ਨੇ ਮੈਨੂੰ ਆਸਰਾ ਦਿੱਤਾ ਬਹੁਤ ਹੈ, ਹੁਣ ਮੈਨੂੰ ਜਾਣ ਦਿਓ।
ਓਏ ਐ ਕਿਵੇਂ ਜਾਣ ਦੇ? ਕੀ ਗੱਲ, ਮੇਰੇ ਨਾਲ ਕੋਈ ਨਾਰਾਜ਼ਗੀ ਹੋ ਗਈ?
ਨਹੀਂ ਨਹੀਂ ਜੀ, ਤੁਸੀਂ ਤਾਂ ਮੇਰੇ ਰੱਬ ਹੋ। ਤੁਹਾਡੇ ਨਾਲ ਨਾਰਾਜ਼ ਹੋ ਕੇ ਮੈਂ ਆਪਣਾ ਰੱਬ ਰਸਾਣਾ ਹੈ।
ਉਹ ਫਿਰ ਤੂੰ ਘਰੋਂ ਕਾਹਤੋਂ ਆ ਗਈ?
ਇਹ ਸਮਾਜ ਬਿਨਾਂ ਰਿਸ਼ਤੇ ਤੋਂ ਕਿਸੇ ਕੁੜੀ ਨੂੰ ਕਿਸੇ ਘਰ ਰਹਿਣ ਦੀ ਇਜਾਜ਼ਤ ਨਹੀਂ ਦਿੰਦਾ। ਨਹੀਂ ਤਾਂ ਮੈਨੂੰ ਕੋਈ ਰਿਸ਼ਤਾ ਦੇ, ਨਹੀਂ ਤੇਰੇ ਘਰੇ ਨਹੀਂ ਰਹਿਣ ਦੇਣਾ ਸਮਾਜ ਨੇ।
ਕੀ ਗੱਲ, ਤੈਨੂੰ ਕਿਸੇ ਨੇ ਕੁਝ ਕਿਹਾ?
ਲੋਕਾਂ ਦੇ ਕਿਵੇਂ ਮੂੰਹ ਬੰਦ ਕਰੇ ਜਾਣਗੇ? ਉਹਨਾਂ ਨੇ ਕਹਿਣ ਵਾਲਿਆਂ ਨੇ ਤਾਂ ਕਹਿ ਹੀ ਦੇਣਾ।
ਤੈਨੂੰ ਕਿਸੇ ਨੇ ਕੁਝ ਕਿਹਾ ਨਹੀਂ? ਬਿਨਾਂ ਗੱਲੋਂ ਤਾਂ ਤੂੰ ਘਰੋਂ ਆਉਂਦੀ ਨਹੀਂ ਸੀ।
ਤੇਰੀ ਭੈਣ ਨੇ ਸਰਦਾਰ ਜੀ ਘਰੋਂ ਕੱਢਤਾ ਬਾਹੋਂ ਫੜ ਕੇ, ਮੇਰਾ ਕਿਹੜਾ ਜ਼ੋਰ ਸੀ।
ਤੂੰ ਚੱਲ ਮੇਰੇ ਨਾਲ।
ਤੂੰ ਮੈਨੂੰ ਮੇਰੇ ਹਾਲ ਤੇ ਛੱਡ ਦੇ, ਕਿਹਦੇ ਕਿਹਦੇ ਨਾਲ ਲੜੇਗਾ ਮੇਰੇ ਪਿੱਛੇ?
ਲੋੜ ਪੈਣ ਤੇ ਸਭ ਨਾਲ ਲੜਾਂਗਾ। ਨਾਲੇ ਤੂੰ ਪੁੱਛਦੀ ਹੁੰਦੀ ਸੀ ਨਾ ਤੇਰਾ ਮੇਰਾ ਕੀ ਰਿਸ਼ਤਾ ਹੈ? ਰਿਸ਼ਤਾ ਹੈ ਇਨਸਾਨੀਅਤ ਦਾ ਰਿਸ਼ਤਾ। ਇਸ ਰਿਸ਼ਤੇ ਤੋਂ ਵੱਡਾ ਤਾਂ ਕੋਈ ਰਿਸ਼ਤਾ ਨਹੀਂ।
ਪਰ ਸਰਦਾਰ ਜੀ।
ਉਹ ਬਸ ਤੂੰ ਘਰ ਨੂੰ ਚੱਲ, ਮੈਂ ਦੇਖਦਾ ਤੈਨੂੰ ਕੌਣ ਕੱਢਦਾ ਘਰੋਂ।
ਉਹ ਬਾਈ, ਉਹ ਤਾਂ ਉਹ ਮੋੜੀ ਆਉਂਦਾ ਮੰਗਤੀ ਨੂੰ।
ਖੂਨ ਮੂੰਹ ਲੱਗ ਗਿਆ ਕੁੱਤੇ ਦੇ, ਹੁਣ ਨਹੀਂ ਇਹ ਨੂੰ ਜਾਣ ਦਿੰਦੇ ਹੈਗੇ।
ਹੁਣ ਕਾਹਨੂੰ ਜੀ ਲੱਗਦਾ ਇਹਦਾ ਮੰਗਤੀ ਬਿਨਾ? ਸਮਾਜ ਦੀ ਪੂਰਾ ਸ਼ਰਮ ਨਹੀਂ ਲੋਕਾਂ ਨੂੰ।
ਲਾਂਡੇ ਲੁੱਚੇ ਬਾਈ ਪੂਰਾ ਪਰਵਾਹ ਨਹੀਂ ਕਰਦੇ ਹੁੰਦੇ ਸਮਾਜ ਦੀ।
ਬੇ ਕੀ ਸਮਾਜ ਸਮਾਜ ਲਾਈਏ ਮਲੰਗਾ, ਲੰਡੇ ਲੁੱਚੇ ਤੁਸੀਂ ਹੋ, ਲੰਡਾ ਲੁੱਚਾ ਹੈ ਨਹੀਂ, ਇਹ ਰੱਬ ਦਾ ਬੰਦਾ ਹੈ।
ਉਹ ਰੱਬ ਦਾ ਬੰਦਾ ਤੈਨੂੰ ਲੱਗਣੀ ਐ, ਖਸਮ ਐ ਜੋ ਤੇਰਾ।
ਬੇ ਖਸਮ ਤਾਂ ਖਸਮ ਸਹੀ, ਤੇਰੇ ਵਰਗਾ ਕੰਜਰ ਨਹੀਂ ਹੈਗਾ ਜਿਹਨੇ ਆਪਣੇ ਘਰ ਵਾਲੀ ਘਰੋਂ ਕੱਢ ਰੱਖਿਆ ਔਰ ਮੇਰੇ ਵਰਗੀ ਦੀ ਇੱਜ਼ਤ ਨੂੰ ਹੱਥ ਪਾਉਣਾ। ਸਰਦਾਰ ਜੀ, ਇਹ ਕੰਜਰ ਤੀ ਉਹ।
ਤੂੰ ਐ ਸਾਲਿਆ ਤੇਰੇ ਤੇ। ਜੇ ਤੇਰੇ ਵਰਗੇ ਗੰਦੇ ਲੋਕ ਇਸ ਸਮਾਜ ਦਾ ਹਿੱਸਾ ਨੇ ਤਾਂ ਨਹੀਂ ਪਰਵਾਹ ਸਾਨੂੰ ਇਸ ਸਮਾਜ ਦੀ। ਸਮਾਜ ਚੰਗੇ ਲੋਕਾਂ ਤੋਂ ਬਣਦਾ ਹੈ, ਤੇਰੇ ਵਰਗਿਆਂ ਕਤੀੜਾਂ ਕਰਕੇ ਨਹੀਂ। ਚੱਲ ਚੱਲੀਏ, ਇੱਥੇ ਉਹੀ ਲੋਕ ਬੋਲਦੇ ਨੇ ਜਿਹੜੇ ਆਪ ਪੱਲਿਆਂ ਦੇ ਪੂਰੂ ਨਹੀਂ ਹੁੰਦੇ। ਜਿਹੜਾ ਆਪ ਚੰਗਾ ਹੈ, ਉਹ ਦੂਜਿਆਂ ਵਿੱਚ ਖੋਟ ਨਹੀਂ ਕੱਢਦਾ। ਚੱਲ, ਹਾਥੀ ਮਗਰ ਕੁੱਤੇ ਭੌਂਕਦੇ ਹੁੰਦੇ ਨੇ ਤੇ ਹਾਥੀ ਕਦੇ ਪਰਵਾਹ ਨਹੀਂ ਕਰਦਾ।
ਉਹ ਬਾਈ, ਤੂੰ ਬੋਲਿਆ ਕਾਹਤੋਂ ਨਹੀਂ?
ਓਏ ਇਹਨੂੰ ਤਾਂ ਮੈਂ ਕਦੇ ਫੇਰ ਦੇਖੂੰ ਖੱਬੀ ਖਾਨ ਨੂੰ, ਖਾਸਾ ਬੁੜਕਦਾ ਇਹ। ਆ ਚੱਲੀਏ।
ਆ ਜਾ, ਦੇਖਦੇ ਆ ਕਿਵੇਂ ਕੱਢਦੇ ਨੇ ਘਰੋਂ ਤੈਨੂੰ ਇਹ।
ਲੈ ਆਹ ਆਉਂਦਾ ਕੰਜਰ ਫੇਰ ਮੰਗਤੀ ਨੂੰ ਲਈ ਦੁਬਾਰੇ।
ਉਹ ਲੈ, ਇੱਥੇ ਬਹਿ ਜਾ।
ਇੱਥੇ ਕਾਹਨੂੰ, ਸਿਰ ਤੇ ਬਿਠਾ ਲੈ, ਕਿਤੇ ਮਹਾਰਾਣੀ ਦੇ ਮੰਜਾ ਗੜ ਜੇ।
ਉਹ ਗੁੱਡੀ, ਤੂੰ ਚੁੱਪ ਕਰ, ਹੁਣ ਇਹ ਘਰ ਚੋਂ ਕਿਤੇ ਨਹੀਂ ਜਾਊਗੀ।
ਬੇ ਇਹਨੇ ਤੇਰੇ ਸਿਰ 'ਚ ਹੋ ਜਾ ਕੀ ਪਾਤਾ ਜਿਹੜਾ ਤੂੰ ਇਹਦੇ ਬਿਨਾਂ ਸਾਹ ਨਹੀਂ ਲੈਂਦਾ?
ਉਹ ਆਪਾਂ ਇਹਦੇ ਹੁਣ ਕੀ ਲੱਗੇ, ਇਹਨੂੰ ਜਨਾਨੀ ਜੋ ਮਿਲ ਗਈ।
ਓਏ ਕੁਛ ਤਾਂ ਸ਼ਰਮ ਕਰੋ ਬੋਲਦੇ ਆ, ਰੱਬ ਦਾ ਵਾਸਤਾ ਓਏ।
ਸ਼ਰਮ ਤਾਂ ਤੈਂ ਲਾਈ ਏ ਸੱਜੂ, ਸ਼ਰਮ ਅਸੀਂ ਕਰੀਏ?
ਹੋਰ ਸ਼ਰਮ ਤਾਂ ਆਪਾਂ ਨੂੰ ਕਰਨੀ ਚਾਹੀਦੀ ਹੈ, ਇਹਦਾ ਸ਼ਰਮ ਵਾਲੇ ਟੌਰੇ ਲਮਕਦੇ ਨੇ।
ਉਹ ਕਿਸੇ ਨੂੰ ਦੋ ਵਕਤ ਦੀ ਰੋਟੀ ਤੇ ਸਿਰ ਢੱਕਣ ਨੂੰ ਛੱਤ ਦੇਣ ਨਾਲ ਸ਼ਰਮਾਂ ਨਹੀਂ ਉਤਰਦੀਆਂ, ਤੇ ਤੁਸੀਂ ਬੋਲਣ ਨੂੰ ਮਰਦੇ ਹੋ। ਸ਼ਰਮਾਂ ਤਾਂ ਤੁਸੀਂ ਉਹਦੇ ਲਾਤੀਆਂ ਤੀਆਂ ਜਿੱਦੇ ਆਪਣੀ ਮਰਜ਼ੀ ਨਾਲ ਵਿਆਹ ਕਰਵਾਇਆ ਤੀ। ਇਹ ਘਰ ਦੇ ਦਰਵਾਜ਼ੇ ਤਾਂ ਮੈਂ ਤੇਰੇ ਲਈ ਉਦੋਂ ਹੀ ਬੰਦ ਕਰ ਦਿੱਤੇ, ਤੇ ਮੈਨੂੰ ਸ਼ਰਮਾਂ ਦਾ ਪਾਠ ਪੜਾਉਂਦੇ ਹੋ। ਨਿਕਲ ਜਾਓ ਮੇਰੇ ਘਰੋਂ ਤੇ ਮੁੜ ਕੇ ਆਪਣੀ ਗੰਦੀ ਸ਼ਕਲ ਮੈਨੂੰ ਨਾ ਦਿਖਾਇਓ।
ਗੁੱਡੀ, ਆਪਣੇ ਹਿੱਸੇ ਦੀ ਜ਼ਮੀਨ ਲੈ ਤੇ ਆਪਾਂ ਨੂੰ ਕੀ ਲੋੜ ਹੈ ਫਿਰ ਇਹਨਾਂ ਦੇ ਘਰੇ ਆਉਣ ਦੀ?
ਓਏ ਤੂੰ ਆਈ ਕਬਜ਼ਾ ਲੈਣ, ਗੁੱਡੀ ਨੂੰ ਕਾਹਤੋਂ ਕਹਿਣਾ? ਆਹੀ ਕਸਰ ਰਹਿ ਗਈ ਤੀ ਗੁੱਡੀ। ਨਿਕਲ ਜਾਓ ਮੇਰੇ ਘਰੋਂ ਤੇ ਮੁੜ ਕੇ ਇੱਥੇ ਪੈਰ ਪਾਉਣ ਦੀ ਲੋੜ ਨਹੀਂ।
ਚੱਲ ਨਹੀਂ ਚੱਲੀਏ।
ਸਰਦਾਰ ਜੀ।
ਉਹ ਤੂੰ ਅੰਦਰ ਚੱਲ। ਬਣੀ ਐ ਸਰਦਾਰ ਜੀ ਦੀ।
ਲੱਗਦਾ ਪਾਤੀ ਇਹਨਾਂ ਦੇ ਵੀ ਨਗਾਲੀ ਛਾਂਪ, ਤਾਂ ਹੀ ਕੰਨ ਜੇ ਬੋਚੀ ਜਾਂਦੇ ਨੇ। ਮੰਗਤੀ ਪਿੱਛੇ ਭੈਣੇ ਘਰੋਂ ਕੱਢਤੀ, ਲੱਗਦਾ ਹੁਣ ਤਾਂ ਮੰਗਤੀ ਇਹਦੇ ਲਈ ਸਾਰਾ ਕੁਝ।
ਗੁੱਸਾ ਉਹਨਾਂ ਦਾ ਕੱਢਤਾ ਮੈਂ ਇਹਦੇ ਤੇ ਵਿਚਾਰੀ ਤੇ, ਇਹਨੂੰ ਬਹੁਤ ਬੁਰਾ ਲੱਗਿਆ ਹੁਣ। ਉਹ ਮੇਥੋਂ ਗੁੱਸੇ ਵਿੱਚ ਤੈਨੂੰ ਬੋਲਿਆ ਗਿਆ, ਮੈਨੂੰ ਮਾਫ ਕਰ ਦੇ।
ਨਹੀਂ ਸਰਦਾਰ ਜੀ, ਤੁਸੀਂ ਕੋਈ ਗਲਤੀ ਨਹੀਂ ਕਰੀ।
ਚੰਗਾ ਆ, ਮੈਂ ਤੇਰੇ ਵਾਸਤੇ ਸੂਟ ਲੈ ਕੇ ਆਇਆ ਸੀ।
ਸੂਟ?
ਹਾਂ ਹਾਂ।